ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੇ ਇੱਕ ਲੈਕਚਰ ਵਿੱਚ ਦੱਸਦੇ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਜੀ ਦੀ ਜ਼ਿੰਦਗੀ ਦਾ ਇੱਕ ਅਸੂਲ ਸੀ ਕਿ ਉਹ ਦਿਨ ਭਰ ਵਿੱਚ ਜੋ ਵੀ ਕਮਾਉਂਦੇ ਸੀ, ਖਾਣ ਪੀਣ ਤੋਂ ਬਾਅਦ ਜੋ ਵੀ ਬਚਦਾ ਸੀ, ਉਹ ਲੋੜਵੰਦਾਂ ਵਿੱਚ ਵੰਡ ਦਿੰਦੇ ਸੀ ਤੇ ਰਾਤ ਨੂੰ ਭਿਖਾਰੀਆਂ ਦੀ ਤਰ੍ਹਾਂ ਖਾਲੀ ਹੋ ਕੇ ਸੌਂ ਜਾਂਦੇ ਸੀ। ਇਹ ਉਹਨਾਂ ਦੀ ਜ਼ਿੰਦਗੀ ਦਾ ਹਰ ਰੋਜ਼ ਦਾ ਅਸੂਲ ਸੀ। ਜਿਸ ਦਿਨ ਮੁਹੰਮਦ ਸਾਹਿਬ ਦੁਨੀਆ ਤੋਂ ਰੁਖਸਤ ਹੋਏ, ਉਹਨਾਂ ਦੀ ਪਤਨੀ ਨੇ ਪੰਜ ਦਿਨਾਰ ਬਚਾ ਕੇ ਪਾਸੇ ਰੱਖ ਲਏ ਤਾਂ ਜੋ ਰਾਤ ਨੂੰ ਵੇਲੇ ਕੁਵੇਲੇ ਹਕੀਮ ਨੂੰ ਬੁਲਾਉਣ ਦੀ ਲੋੜ ਪੈ ਜਾਵੇ ਜਾਂ ਦਵਾਈ ਬੂਟੀ ਦੀ ਲੋੜ ਪੈ ਜਾਵੇ ਤਾਂ ਉਹ ਪੰਜ ਦਿਨਾਰ ਕੰਮ ਆ ਸਕਣ। ਇਸ ਕਰਕੇ ਪੰਜ ਦਿਨਾਰ ਪਾਸੇ ਰੱਖੇ ਹੋਏ ਸੀ। ਰਾਤ ਬਾਰਾਂ ਕੁ ਵਜੇ ਮੁਹੰਮਦ ਸਾਹਿਬ ਜ਼ਿਆਦਾ ਤੜਫਣ ਲੱਗੇ ਤਾਂ ਉਹਨਾਂ ਨੇ ਆਪਣੀ ਘਰਵਾਲੀ ਨੂੰ ਬੁਲਾਇਆ ਤੇ ਕਿਹਾ, ਵੇਖ, ਮੈਨੂੰ ਲੱਗਦਾ ਹੈ ਕਿ ਮੈਂ ਜ਼ਿੰਦਗੀ ਭਰ ਦਾ ਜੋ ਅਸੂਲ ਬਣਾਇਆ ਸੀ ਉਹ ਟੁੱਟਣ ਲੱਗਿਆ ਹੈ। ਮੁਹੰਮਦ ਸਾਹਿਬ ਕਹਿਣ ਲੱਗੇ, ਮੈਂ ਕਦੇ ਕੱਲ੍ਹ ਦੀ ਫਿਕਰ ਨਹੀਂ ਕੀਤੀ, ਮੈਨੂੰ ਡਰ ਲੱਗ ਰਿਹਾ ਹੈ ਕਿ ਘਰ ਵਿੱਚ ਕਿਤੇ ਪੈਸੇ ਹਨ, ਅਗਰ ਹੈ ਤਾਂ ਜਲਦੀ ਲੋੜਵੰਦਾਂ ਵਿੱਚ ਵੰਡ ਦੇ। ਮੁਹੰਮਦ ਸਾਹਿਬ ਦੀ ਪਤਨੀ ਘਬਰਾ ਗਈ ਵੀ ਇਹਨਾਂ ਨੂੰ ਕਿਵੇਂ ਪਤਾ ਚੱਲਿਆ। ਉਹਨਾਂ ਨੇ ਜਲਦੀ ਜਲਦੀ ਪੰਜ ਦਿਨਾਰ ਕੱਢੇ ਤੇ ਕਹਿਣ ਲੱਗੀ, ਮਾਫ਼ ਕਰਨਾ, ਮੈਂ ਸੋਚਿਆ ਅਗਰ ਰਾਤ ਨੂੰ ਵੇਲੇ ਕੁਵੇਲੇ ਲੋੜ ਪੈ ਗਈ ਤਾਂ ਮੈਂ ਕਿੱਧਰ ਜਾਵਾਂਗੀ, ਤਾਂ ਇਸ ਕਰਕੇ ਪਾਸੇ ਰੱਖੇ ਹੋਏ ਸੀ। ਤਾਂ ਮੁਹੰਮਦ ਸਾਹਿਬ ਸਾਹਿਬ ਨੇ ਕਿਹਾ, ਪਾਗਲ, ਜਿਸ ਖੁਦਾ ਨੇ ਇਹ ਵਰ ਦਿੱਤਾ ਹੈ, ਹਰ ਦਿਨ ਦਿੱਤਾ ਹੈ, ਇੰਨੇ ਸਾਲ ਤੱਕ ਜਿੰਦਾ ਰੱਖਿਆ ਹੈ ਕਿ ਆਪਾਂ ਕਦੇ ਭੁੱਖੇ ਨਹੀਂ ਮਰੇ, ਆਪਣੀ ਹਰ ਜ਼ਰੂਰਤ ਪੂਰੀ ਕੀਤੀ, ਜੋ ਸਵੇਰੇ ਦਿੰਦਾ, ਸ਼ਾਮੀ ਦਿੰਦਾ, ਕੀ ਉਹ ਰਾਤ ਨੂੰ ਨਹੀਂ ਦੇ ਸਕਦਾ ਸੀ? ਤੂੰ ਜਰਾ ਬਾਹਰ ਜਾ ਕੇ ਵੇਖ। ਮੁਹੰਮਦ ਸਾਹਿਬ ਦੀ ਪਤਨੀ ਜਦੋਂ ਹੀ ਪੰਜ ਦਿਨਾਰ ਲੈ ਕੇ ਬਾਹਰ ਗਈ ਤਾਂ ਇੱਕ ਲੋੜਵੰਦ ਆਦਮੀ ਖੜ੍ਹਾ ਸੀ। ਉਹ ਕਹਿਣ ਲੱਗਿਆ ਕਿ ਮੈਨੂੰ ਪੰਜ ਦਿਨਾਰਾਂ ਦੀ ਲੋੜ ਹੈ। ਉਹਨਾਂ ਨੇ ਉਹ ਪੰਜ ਦਿਨਾਰ ਉਸ ਲੋੜਵੰਦ ਨੂੰ ਦੇ ਦਿੱਤੇ। ਮੁਹੰਮਦ ਸਾਹਿਬ ਨੇ ਕਿਹਾ, ਵੇਖ, ਲੈਣ ਵੀ ਉਹੀ ਆਉਂਦਾ ਹੈ, ਦੇਣ ਵੀ ਉਹੀ ਆਉਂਦਾ ਹੈ। ਅਸੀਂ ਤਾਂ ਸਿਰਫ ਚਿੰਤਾ ਖੜ੍ਹੀ ਕਰ ਲੈਂਦੇ ਹਾਂ, ਫਿਰ ਉਸ ਚਿੰਤਾ ਵਿੱਚ ਪੀੜਤ ਹੁੰਦੇ ਰਹਿੰਦੇ ਹਾਂ। ਹੁਣ ਮੈਂ ਮੈਂ ਬੇਫਿਕਰ ਹੋਇਆ। ਹੁਣ ਮੈਂ ਖੁਦਾ ਦੇ ਸਾਹਮਣੇ ਸਿਰ ਉੱਚਾ ਕਰਕੇ ਕਹਿ ਸਕਾਂਗਾ ਕਿ ਸਿਰਫ ਤੇ ਸਿਰਫ ਮੇਰਾ ਤੂੰ ਹੀ ਸਹਾਰਾ ਸੀ, ਤੇਰੇ ਤੋਂ ਬਿਨਾਂ ਮੈਂ ਕਿਸੇ ਹੋਰ ਦਾ ਭਰੋਸਾ ਨਹੀਂ ਰੱਖਿਆ। ਜਿਸ ਦਾ ਪਰਮਾਤਮਾ ਤੇ ਭਰੋਸਾ ਹੁੰਦਾ, ਉਸ ਨੂੰ ਕਿਸੇ ਹੋਰ ਆਸਰੇ ਦੀ ਲੋੜ ਨਹੀਂ ਪੈਂਦੀ। ਪਰ ਸਾਡਾ ਭਰੋਸਾ ਤਾਂ ਇੰਸ਼ੋਰੈਂਸ ਕੰਪਨੀਆਂ ਅਤੇ ਬੈਂਕਾਂ ਤੇ ਹੈ, ਪਰਿਵਾਰਾਂ ਤੇ ਹੈ, ਸਰਕਾਰਾਂ ਤੇ ਹੈ, ਹੋਰ ਪਤਾ ਨਹੀਂ ਕਿੱਥੇ-ਕਿੱਥੇ ਹੈ। ਜਦੋਂ ਹੀ ਮੁਹੰਮਦ ਸਾਹਿਬ ਦੀ ਪਤਨੀ ਨੇ ਉਹ ਪੰਜ ਦਿਨਾਰ ਵੰਡ ਦਿੱਤੇ ਤਾਂ ਮੁਹੰਮਦ ਸਾਹਿਬ ਨੇ ਹੱਸ ਕੇ ਕਿਹਾ, ਹੁਣ ਸਹੀ ਵਕਤ ਆ ਗਿਆ, ਹੁਣ ਮੈਂ ਬੇਫਿਕਰ ਹੋ ਕੇ ਜਾ ਸਕਦਾ ਹਾਂ। ਤੇ ਉਹਨਾਂ ਨੇ ਚਾਦਰ ਆਪਣੇ ਮੂੰਹ ਉੱਪਰ ਪਾ ਲਈ। ਕਹਿੰਦੇ ਨੇ ਕਿ ਜਦ ਮੁਹੰਮਦ ਸਾਹਿਬ ਦੀ ਪਤਨੀ ਨੇ ਚਾਦਰ ਮੂੰਹ ਤੋਂ ਹਟਾਈ ਤਾਂ ਮੁਹੰਮਦ ਸਾਹਿਬ ਜਾ ਚੁੱਕੇ ਸੀ। ਜਿਵੇਂ ਉਹ ਪੰਜ ਦਿਨਾਰ ਹੀ ਅਟਕਾਈ ਬੈਠੇ ਸੀ ਮੁਹੰਮਦ ਸਾਹਿਬ ਨੂੰ, ਜਿਸ ਕਰਕੇ ਉਹ ਬੇਚੈਨ ਸੀ। ਅਸੀਂ ਚਾਹੁੰਦੇ ਹਾਂ ਕਿ ਅਸੀਂ ਸਭ ਇਸ ਮੋਹ ਮਾਇਆ ਤੋਂ ਮੁਕਤ ਹੋਈਏ, ਪਰ ਅਸੀਂ ਜੋ ਧਨ ਸੰਪਦਾ ਇਕੱਠੀ ਕਰਦੇ ਹਾਂ, ਉਹ ਸਾਨੂੰ ਬੰਨ੍ਹ ਲੈਂਦੀ ਹੈ ਤੇ ਉਹ ਸਾਨੂੰ ਮੁਕਤ ਨਹੀਂ ਹੋਣ ਦਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।